ਗਾਂਧੀ ਜਿੰਦਾਬਾਦ! ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ! ਰੰਧਾਵਾ ਸਾਹਿਬ ਤੁਹਾਡੀ ਸੋਚ ਤੇ, ਰੰਧਾਵਾ ਸਾਹਿਬ ਤੁਹਾਡੀ ਸੋਚ ਤੇ। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਜੋਗਿੰਦਰ ਪਾਲ।
ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਸਾਡੀ ਕਾਂਗਰਸ ਪਾਰਟੀ, ਖੜਗੇ ਜੀ, ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ ਔਰ ਪ੍ਰਿਯੰਕਾ ਗਾਂਧੀ ਜੀ, ਮੈਂ ਆਪਣੀ ਹਾਈ ਕਮਾਂਡ ਦਾ thanks ਕਰਦਾ ਔਰ ਖਾਸ ਤੌਰ ਦੇ ਉੱਤੇ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਸਾਡੇ ਆਪੋਜੀਸ਼ਨ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਮੈਂ ਦਿਲੋਂ ਧੰਨਵਾਦ ਕਰਦਾ ਵੀ ਅੱਜ ਜਿਹੜੀ ਸਾਡੀ ਪਾਰਲੀਮੈਂਟ ਹਲਕੇ ਗੁਰਦਾਸਪੁਰ ਤੋਂ ਜਿਹੜੀ ਟਿਕਟ ਜਿਹੜੀ ਹੈ ਸੁੱਖੀ ਰੰਧਾਵਾ ਜੀ ਨੂੰ ਦਿੱਤੀ ਗਈ ਹੈ ਔਰ ਇਹਦੇ ਨਾਲ ਸਾਡੇ ਕਾਂਗਰਸ ਪਾਰਟੀ ਗੁਰਦਾਸਪੁਰ ਤੋਂ ਸਾਰੇ ਹੀ ਵਰਕਰ ਜਿਹੜੇ ਹੈ ਉਹਨਾਂ ਦਾ ਉਤਸ਼ਾਹ ਵਧਿਆ, ਮਾਣ ਵਧਿਆ। ਔਰ ਮੈਂ ਆਪਣੇ ਵੱਲੋਂ ਸਾਰੇ ਹੀ ਪਾਰਲੀਮੈਂਟ ਹਲਕੇ ਦੇ ਲੋਕਾਂ ਨੂੰ ਅਪੀਲ ਕਰਦਾ, thanks ਕਰਦਾ ਕਿ ਤੁਸੀਂ ਸਾਰੇ ਤਗੜੇ ਹੋ ਕੇ ਕਾਂਗਰਸ ਪਾਰਟੀ ਦਾ ਜਿਹੜਾ ਸਾਡਾ ਕੈਂਡੀਡੇਟ ਰੰਧਾਵਾ ਜੀ ਆਏ ਨੇ, ਇਹਨਾਂ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਉਣਾ ਹੈ। ਔਰ ਖਾਸ ਤੌਰ ਤੇ ਉੱਤੇ ਮੈਂ ਆਪਣੇ ਹਲਕੇ ਭੋਏ ਤੋਂ ਮੇਰੇ ਜਿਹੜੇ ਹਲਕੇ ਦੇ ਮੇਰਾ ਹਲਕਾ ਮੇਰਾ ਪਰਿਵਾਰ ਮੇਰਾ ਸਲੋਗਨ ਸੀ, ਉਹਨਾਂ ਅੱਗੇ ਖਾਸ ਤੌਰ ਦੇ ਉੱਤੇ ਮੇਰੀ ਬੇਨਤੀ ਹੈ ਕਿ ਤੁਸੀਂ ਤਗੜੇ ਹੋ ਕੇ ਆਪਣੇ ਭੋਏ ਦੇ ਵਿੱਚੋਂ ਸੁੱਖੀ ਰੰਧਾਵੇ ਜੀ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਭੇਜਣਾ ਹੈ ਔਰ ਆਪਣੇ ਪਾਰਲੀਮੈਂਟ ਹਲਕੇ ਦੀ ਜਿਹੜੀ ਆਵਾਜ਼ ਹੈ ਸੈਂਟਰ 'ਚ ਪਹੁੰਚਾਣੀ ਹੈ। ਮੈਨੂੰ ਤੇ ਬਹੁਤ ਅੱਜ ਖੁਸ਼ੀ ਹੈ ਤੇ ਮੈਂ ਆਪਣੇ ਹਲਕੇ ਦੇ, ਪਾਰਲੀਮੈਂਟ ਹਲਕੇ ਦੇ ਲੋਕਾਂ ਨੂੰ ਵੀ ਇਹ ਗੱਲ ਕਹਿਣਾ ਵੀ ਤੁਸੀਂ ਵੀ ਤਗੜੇ ਹੋ ਕੇ ਇੱਕ ਇੱਕ ਬੰਦਾ ਆਪਣੀ ਡਿਊਟੀ ਸਮਝ ਕੇ ਸਰਦਾਰ ਸੁੱਖੀ ਰੰਧਾਵਾ ਜੀ ਨੂੰ ਵੋਟਾਂ ਪਾ ਕੇ ਤੇ ਕਾਮਯਾਬ ਕਰਨਾ। ਬਹੁਤ ਬਹੁਤ ਸਾਰਿਆਂ ਦਾ thanks. ਜੈ ਹਿੰਦ।
ਮੈਂ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਰੰਧਾਵਾ ਸਾਹਿਬ ਨੂੰ ਟਿਕਟ ਦਿੱਤੀ ਹੈ। ਅਸੀਂ ਭੋਏ ਹਲਕੇ 'ਚ ਉਹਨਾਂ ਨੂੰ ਲੰਬੀ ਜੀ ਲੀਡ ਨਾਲ ਜਿਤਾਵਾਂਗੇ।
ਹਾਂਜੀ ਮੈਡਮ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸੁੱਖੀ ਰੰਧਾਵੇ ਨੂੰ ਟਿਕਟ ਮਿਲੀ ਹੈ ਕਾਂਗਰਸ ਪਾਰਟੀ ਵੱਲੋਂ, ਕਾਫੀ ਲੇਟ ਪਾਰਟੀ ਵੱਲੋਂ ਟਿਕਟ ਦਿੱਤੀ ਗਈ ਹੈ, ਕਿੱਦਾਂ ਵੇਖਦੇ ਹੋ ਇਸ ਇਲੈਕਸ਼ਨ ਨੂੰ ਲੈ ਕੇ?
ਲੇਟ ਦਿੱਤੀ ਆ, ਪਰ ਵਧੀਆ ਕੈਂਡੀਡੇਟ ਨੂੰ ਇਹਨਾਂ ਨੇ ਟਿਕਟ ਦਿੱਤੀ ਆ। ਰੰਧਾਵਾ ਸਾਹਿਬ ਬੜੇ ਸਟਰੋਂਗ ਪਰਸਨ ਹੈਗੇ ਨਾ, ਔਰ ਅਸੀਂ ਉਹ ਅੱਜ ਤੋਂ ਹੀ ਉਮੀਦ ਕਰਦੇ ਹਾਂ ਕਿ ਜਿਹੜੇ ਆ ਸੁੱਖੀ ਰੰਧਾਵਾ ਬੜੀ ਅੱਛੀ ਲੀਡ ਨਾਲ ਜਿੱਤਣਗੇ। ਔਰ ਬਹੁਤ ਬਹੁਤ ਧੰਨਵਾਦ ਹਾਈ ਕਮਾਨ ਦਾ, ਜਿਨ੍ਹਾਂ ਨੇ ਭੋਏ ਹਲਕੇ ਵਿੱਚੋਂ ਜਾਂ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ ਜਿਹੜੀ ਆ ਸੁੱਖੀ ਰੰਧਾਵਾ ਜੀ ਨੂੰ ਟਿਕਟ ਦਿੱਤੀ ਆ।
ਕੀ ਕਾਰਨ ਮੰਨਦੇ ਹੋ ਲੇਟ ਜਿਹੜੀ ਟਿਕਟ ਮਿਲੀ ਹੈ? ਕਿਤੇ ਕਲੇਸ਼ ਸੀਗਾ ਪਾਰਟੀ ਦੇ ਵਿੱਚ ਕਿ ਜਾਂ ਕੋਈ ਵਧੀਆ ਉਮੀਦਵਾਰ ਦੇਖਿਆ ਜਾ ਰਿਹਾ ਸੀਗਾ?
ਵਧੀਆ ਉਮੀਦਵਾਰ ਦੀ ਉਮੀਦ ਸੀਗਾ, ਪੂਰੇ ਪੰਜਾਬ ਨੂੰ ਵੀ ਸੀਗਾ। ਜਿਹੜੀਆਂ ਟਿਕਟਾਂ ਬੜੀਆਂ ਸੋਚ ਸਮਝ ਕੇ ਦਿੱਤੀਆਂ ਜਾਣੀਆਂ ਸੀਗਾ ਇਸ ਵਾਰ, ਔਰ ਇਸ ਵਾਰੀ ਜਿਹੜੀ ਗੁਰਦਾਸਪੁਰ ਦੀ ਟਿਕਟ ਆ, ਮੇਰੇ ਹਿਸਾਬ ਨਾਲ ਬਹੁਤ ਵਧੀਆ ਕੈਂਡੀਡੇਟ ਨੂੰ ਟਿਕਟ ਜਿਹੜੀ ਦਿੱਤੀ ਗਈ।
ਲੋਕਾਂ ਦਾ ਕਹਿਣਾ ਸੀਗਾ ਕਿ ਪਾਰਟੀ ਜਿਹੜੀ ਹੈ ਪੈਸੇ ਵਾਲੇ ਨੂੰ ਦੇਖਦੀ ਹੈ, ਸਲਾਰੀਏ ਦਾ ਨਾਮ ਵੀ ਕਾਫੀ ਉੱਪਰ ਆ ਰਿਹਾ ਸੀਗਾ ਕਿ ਕਿਤੇ ਉਹਨੂੰ ਟਿਕਟ ਨਾ ਦਿੱਤੀ ਜਾਏ।
ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਸੀ, ਇੱਦਾਂ ਦੀ ਕੋਈ ਗੱਲਬਾਤ ਨਹੀਂ ਸੀ ਹੈਗੀ।
ਕੀ ਲੱਗਦਾ ਹੁਣ ਸੁੱਖੀ ਰੰਧਾਵਾ ਜੀ ਜਿੱਤ ਪ੍ਰਾਪਤ ਕਰਨਗੇ?
ਬਿਲਕੁਲ ਕਰਨਗੇ ਜੀ, ਬਿਲਕੁਲ ਕਰਨਗੇ। ਬੜੇ ਸਟਰੋਂਗ ਕੈਂਡੀਡੇਟ ਨੇ, ਸੋਚ ਸਮਝ ਕੇ ਜਿਹੜੀ ਹਾਈ ਕਮਾਂਡ ਨੇ ਟਿਕਟ ਦਿੱਤੀ ਹੈ, ਬੜੇ ਸਟਰੋਂਗ ਕੈਂਡੀਡੇਟ ਨੇ। ਔਰ ਆਪਾਂ ਜੋਗਿੰਦਰਪਾਲ ਦੀ ਰਹਿਨੁਮਾਈ ਦੇ ਵਿੱਚ ਜਿਹੜੀ ਆ ਭੋਏ ਦੇ ਵਿੱਚ ਬੜੀ ਅੱਛੀ ਲੀਡ ਨਾਲ ਉਹਨਾਂ ਨੂੰ ਜਿਤਾਵਾਂਗੇ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਵਿਕਰਾਂਤ ਸੈਣੀ ਬੱਬੂ, ਜ਼ਿਲ੍ਹਾ ਪ੍ਰਵਕਤਾ ਪਠਾਨਕੋਟ ਤੋਂ ਯੂਥ ਕਾਂਗਰਸ।
ਆਹ ਲੱਡੂ ਵੰਡੇ ਜਾ ਰਹੇ ਨੇ, ਕਿਹੜੀ ਖੁਸ਼ੀ 'ਚ ਵੰਡੇ?
ਅੱਜ ਕਾਂਗਰਸ ਪਾਰਟੀ ਨੇ ਬਹੁਤ ਹੀ ਤਗੜਾ ਉਪਰਾਲਾ ਦਿੱਤਾ। ਸਾਡੇ ਜ਼ਿਲ੍ਹੇ ਲੋਕ ਸਭਾ ਦੀ ਟਿਕਟ ਜਿਹੜੀ ਪੈਂਡਿੰਗ ਪਈ ਸੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਫਾਈਨਲ ਕੀਤੀ ਗਈ ਆ, ਜਿਨ੍ਹਾਂ ਕਰਕੇ ਪਹਿਲੇ ਦਿਨ ਹੀ ਉਹਨਾਂ ਦੀ ਵਿਨਰ ਕੈਂਡੀਡੇਟ ਘੋਸ਼ਿਤ ਹੋ ਚੁੱਕੇ ਆ। ਪਬਲਿਕ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਆ ਉਹਨਾਂ ਦੇ ਪ੍ਰਤੀ।
ਗੱਲ ਕਰੀਏ ਲੋਕ ਸਭਾ ਚੁਣਾਵਾਂ ਦੀ, ਸਾਰੇ ਉਮੀਦਵਾਰ ਸਭ ਤੋਂ ਪਹਿਲੇ ਐਲਾਨੇ ਜਾ ਚੁੱਕੇ ਨੇ ਕਾਫੀ ਦੇਰ ਤੋਂ, ਕਾਂਗਰਸ ਪਾਰਟੀ ਦਾ ਉਮੀਦਵਾਰ ਲੇਟ ਐਲਾਨਿਆ ਗਿਆ, ਕੀ ਕਾਰਨ ਸੀ?
ਕਾਂਗਰਸ ਪਾਰਟੀ ਦਾ ਲੇਟ ਉਮੀਦਵਾਰ ਉਤਾਰਨ ਦਾ ਬਹੁਤ ਹੀ ਰੀਜ਼ਨ ਸੀਗੇ। ਉਹਨਾਂ ਨੇ ਪਹਿਲੇ ਦੂਜੀਆਂ ਪਾਰਟੀਆਂ ਦੇ ਸਾਰੇ ਹੀ ਜਿਹੜੇ ਕੈਂਡੀਡੇਟਾਂ ਨੂੰ ਤਜਰਬਾ ਦਿੱਤਾ ਕਿ ਕਿਹੜੇ ਕੈਂਡੀਡੇਟ ਕਿੱਥੇ ਉਤਾਰਨ ਦੇ ਯੋਗ ਹੈਗੇ ਆ। ਜਿਸ ਤਰ੍ਹਾਂ ਕਈ ਹਾਲੀਵੁੱਡ ਜਾਂ ਬਾਲੀਵੁੱਡ ਦੇ ਐਕਟਰ ਵੀ ਚਾਹਵਾਨ ਸੀਗੇ ਲੋਕ ਸਭਾ ਇਲੈਕਸ਼ਨ ਲੜਨ ਦੇ ਕਾਂਗਰਸ ਪਾਰਟੀ, ਪਰ ਕਾਂਗਰਸ ਪਾਰਟੀ ਨੇ ਇੱਕ ਗਰਾਊਂਡ ਲੈਵਲ ਦੇ ਇੱਕ ਵਰਕਰ ਤੋਂ ਜਿਹੜੇ ਡਿਪਟੀ ਸੀਐਮ ਬਣੇ ਪੰਜਾਬ, ਉਹਨਾਂ ਨੂੰ ਇੱਕ ਮੌਕਾ ਦਿੱਤਾ।
ਕੀ ਲੱਗਦਾ ਜਿਹੜੇ ਉਮੀਦਵਾਰ ਐਲਾਨੇ ਗਏ ਨੇ ਤੇ ਜਿੱਤਣਗੇ?
ਇਹ ਜਿਹੜੇ ਰੰਧਾਵਾ ਸਾਹਿਬ ਉਮੀਦਵਾਰ ਕਾਂਗਰਸ ਪਾਰਟੀ ਨੇ ਦਿੱਤੇ ਆ, ਬਹੁਤ ਹੀ ਵਧੀਆ ਉਮੀਦਵਾਰ ਦਿੱਤੇ ਆ। ਇਹ 1 ਲੱਖ ਦੀ ਵੱਧ ਲੀਡ ਨਾਲ ਲੋਕ ਸਭਾ ਗੁਰਦਾਸਪੁਰ ਜਿੱਤ ਕੇ ਪਾਰਲੀਮੈਂਟ ਵਿੱਚ ਸਦੱਸਿਆ ਬਣਨਗੇ।
ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿੱਦਾਂ ਦੇਖਦੇ ਹੋ? ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਆ, ਉਹਨਾਂ ਦਾ ਉਮੀਦਵਾਰ ਜਿਹੜਾ ਐਲਾਨਿਆ ਗਿਆ ਉਹਨੂੰ ਕਿੱਦਾਂ ਵੇਖਦੇ ਹੋ?
ਆਮ ਆਦਮੀ ਪਾਰਟੀ ਜਿਹੜੀ ਪੰਜਾਬ ਸਰਕਾਰ ਇੱਕ ਮਸ਼ਹੂਰੀਆਂ ਦੀ ਸਰਕਾਰ ਹੈਗੀ ਆ। ਇਹਨਾਂ ਨੇ ਪਿਛਲੇ 2 ਸਾਲ ਦੇ ਵਿੱਚ ਜਿੰਨੇ ਵਾਅਦੇ ਕੀਤੇ ਕਿ 1000 ਰੁਪਈਆ ਪ੍ਰਤੀ ਮਹਿਲਾ ਨੂੰ ਮਹੀਨੇ ਦਾ ਦੇਵਾਂਗੇ, ਜੋ ਕਿ ਉਹ ਨਾਕਾਮ ਉਤਰਨ ਦੇ ਕਰਕੇ ਪਬਲਿਕ ਦਾ ਬਹੁਤ ਹੀ ਰੋਸ਼ ਹੈਗਾ। ਡਿਵੈਲਪਮੈਂਟ ਜਿਹੜੀ ਕਾਂਗਰਸ ਪਾਰਟੀ ਦੇ ਟਾਈਮ ਜਿਹੜੇ ਪ੍ਰੋਜੈਕਟ ਸ਼ੁਰੂ ਹੋਏ ਦੇ, ਉਹੀ ਪ੍ਰੋਜੈਕਟ ਅਜੇ ਚੱਲਦੇ ਪਏ ਹਨ। ਇਹਨਾਂ ਨੇ ਨਵਾਂ ਪ੍ਰੋਜੈਕਟ ਕਿਸੇ ਵੀ ਪੰਜਾਬ ਦੇ ਵਿੱਚ ਕਿਤੇ ਲਾਗੂ ਨਹੀਂ ਕੀਤਾ।
ਤੁਸੀਂ ਭੋਏ ਹਲਕੇ ਦੇ ਸਾਰੇ ਵਰਕਰ ਇਕੱਠੇ ਹੋਏ ਹੋ ਇੱਥੇ ਦਫ਼ਤਰ ਦੇ ਵਿੱਚ, ਕੀ ਕਹਿਣਾ ਹੈ?
ਅੱਜ ਅਸੀਂ ਵਿਧਾਇਕ ਜੋਗਿੰਦਰਪਾਲ, ਸਾਬਕਾ ਵਿਧਾਇਕ ਜਿਹੜੇ ਸਾਡੇ ਰਹੇ ਨੇ ਹਲਕਾ ਦੇ, ਅੱਜ ਉਹਨਾਂ ਦੇ ਦਫ਼ਤਰ ਸੁੰਦਰ ਚੱਕ ਜੀ ਆਪਾਂ ਇਕੱਠੇ ਹੋਏ ਹਾਂ ਸਾਰੇ ਵਰਕਰ ਕਾਂਗਰਸ ਪਾਰਟੀ ਦੇ। ਬਹੁਤ ਖੁਸ਼ੀ ਦੀ ਗੱਲ ਅੱਜ ਜੀ, ਜੋ ਸਾਡੇ ਰੰਧਾਵਾ ਸਾਹਿਬ ਸੁੱਖੀ ਸਾਹਿਬ ਨੂੰ ਜਿਹਨਾਂ ਟਿਕਟ ਦੇ ਕੇ ਲੋਕ ਸਭਾ ਦੀ ਸਾਡੇ ਹਲਕੇ ਵਿੱਚ ਜਾਂ ਪੂਰੀ ਉਤਾਰਿਆ ਗਿਆ ਹੈ। ਅਸੀਂ ਸਾਰੇ ਹੀ ਕਾਂਗਰਸ ਵਰਕਰ ਦਿਲੋਂ ਜਾਨ ਲਗਾ ਕੇ ਆਪਾਂ ਵੱਧ ਤੋਂ ਵੱਧ ਲੀਡ ਨਾਲ ਉਹਨੂੰ ਭੋਏ ਹਲਕੇ ਤੋਂ ਜਿੱਤ ਪ੍ਰਾਪਤ ਕਰਾਂਗੇ। ਨਾਲੇ ਜੋਗਿੰਦਰਪਾਲ ਦੀ ਰਹਿਣ ਵਾਲੀ ਆਪਾਂ ਹੇਠ ਸਾਰੇ ਵਰਕਰ ਦਿਲੋਂ ਜਾਨ ਰਾਤ ਦਿਨ ਇਕੱਠੀ ਮਿਹਨਤ ਕਰਕੇ ਆਪਾਂ ਵੱਧ ਤੋਂ ਵੱਧ ਲੀਡ ਦਵਾ ਕੇ ਉਹਨੂੰ ਕਾਮਯਾਬ ਬਣਾਵਾਂਗੇ। ਬਹੁਤ ਬਹੁਤ ਧੰਨਵਾਦ ਹਾਈ ਕਮਾਂਡ ਦਾ ਜੀ।